ਵੇ ਮੈਂ ਦੋ ਦਿਨ ਪੇਕੇ ਕੀ ਗਈ, ਆ ਜੁੱਤੀ ਕੀ ਲਈ ਮਗਰੋਂ ਆਪਣੇ ਘਰੇ?
ਇਹ ਜੁੱਤੀ ਮ- ਮ- ਮੈਨੂੰ ਕੀ ਪਤਾ ਹੈ, ਤੇਰੀ ਹੋਊਗੀ ਜਾਂ ਬੇਬੇ ਦੀ ਹੋਊਗੀ।
ਵੇ ਤੈਨੂੰ ਲੱਗਦਾ ਮੈਂ ਤੇ ਮੰਮੀ ਇਹੋ ਜਿਹੀ ਜੁੱਤੀ ਪਾਵਾਂਗੇ? ਬੰਦਾ ਵਾਂਗੂ ਸੱਚੋ ਸੱਚ ਦੱਸ ਦੇ ਕਿਹਦੀ ਜੁੱਤੀ ਆ, ਨਹੀਂ ਤੇਰਾ ਕੁੱਟ ਕੁੱਟ ਕੇ ਗਾਹ ਪਾ ਦੂੰ ਮੈਂ।
ਯਾਰ ਤੈਨੂੰ ਨਾ ਮੇਰੀ ਸਹੁੰ ਲੱਗੇ, ਮੈਨੂੰ ਕੁੱਟੀ ਨਾ, ਮੈਂ ਤੈਨੂੰ ਸੱਚੋ ਸੱਚ ਦੱਸ ਦਿੰਨਾ। ਜਦੋਂ ਤੂੰ ਪੇਕੇ ਗਈ ਹੋਈ ਸੀ ਨਾ, ਮੇਰੀ ਇੱਕ ਸਹੇਲੀ ਆਈ ਸੀ, ਮੇਰੇ ਨਾਲ ਸਕੂਲ 'ਚ ਪੜ੍ਹਦੀ ਹੁੰਦੀ ਸੀ, ਮੈਨੂੰ ਲੱਗਦਾ ਜੁੱਤੀ ਉਹਦੀ ਰਹਿ ਗਈ।
ਮਰ ਜਾਣਿਆ, ਇਹ ਜੁੱਤੀ ਮੇਰੀ ਆ। ਬਸ ਮੈਂ ਤੇਰੇ ਮੂੰਹ ਚੋਂ ਸੱਚ ਹੀ ਸੁਣਨਾ ਸੀ ਵੀ ਤੂੰ ਮੇਰੇ ਮਗਰੋਂ ਕੀ ਕੁਛ ਕਰਦਾ ਫਿਰਦਾ ਏ।
ਉਹ ਤੂੰ ਆਹ ਗੱਲਾਂ ਨੂੰ ਗੋਲੀ ਮਾਰ, ਤੂੰ ਮੈਨੂੰ ਐਂ ਦੱਸ, ਤੇਰੇ ਭਰਾ ਦਾ ਵਿਆਹ ਆ ਗਿਆ, ਤੂੰ ਹਾਲੇ ਤੱਕ ਕੋਈ ਸੂਟ ਲਿਆ ਹੀ ਨਹੀਂ ਯਾਰ।
ਤੁਸੀਂ ਸੂਟਾਂ ਦੀ ਨਾ ਟੈਨਸ਼ਨ ਲਓ ਜੀ, ਸੂਟ ਤਾਂ ਮੈਂ ਆਨਲਾਈਨ ਆਰਡਰ ਕਰਤੇ ਨੇ ਯੂਨੀਕ ਕਲਚਰ ਬਾਈ ਸਰਬ ਦੀਦੀ ਦੇ ਬੁਟੀਕ ਤੋਂ।
ਅੱਛਾ ਯਾਰ।
ਹਾਂਜੀ ਹਾਂਜੀ, ਇਹਨਾਂ ਦੀ ਵਰਲਡ ਵਾਈਡ ਸ਼ਿਪਿੰਗ ਹੈ। ਇਹਨਾਂ ਤੋਂ ਆਪਾਂ ਨੀਡਲ ਵਰਕ, ਮਸ਼ੀਨ ਵਰਕ, ਆਰੀ ਵਰਕ, ਕਿਸੇ ਵੀ ਤਰ੍ਹਾਂ ਦਾ ਸੂਟ ਰੈਡੀ ਕਰਵਾ ਸਕਦੇ ਆ।
ਉਹ ਇੰਨੀਆਂ ਇਹਨਾਂ ਦੀਆਂ ਤਾਰੀਫਾਂ ਜੀਆਂ ਕਰੀ ਜਾਂਦੀਆਂ ਨੇ, ਚਾਹੇ ਜੀ ਕੀ ਖਾਸ ਗੱਲ ਹੈ?
ਇਹਨਾਂ ਦੀ ਖਾਸ ਗੱਲ ਇਹ ਆ ਜੀ, ਇਹਨਾਂ ਤੋਂ ਆਪਾਂ ਆਪਣੀ ਵਰੀ ਦੇ ਸੂਟ ਆਪਣੇ ਬਜਟ ਦੇ ਹਿਸਾਬ ਨਾਲ ਰੈਡੀ ਕਰਵਾ ਸਕਦੇ ਆ ਤੇ ਨਾਲ ਨਾਲ ਇਹ ਬ੍ਰਾਈਡਲ ਲਹਿੰਗੇ ਵੀ ਸਟਿਚ ਕਰਕੇ ਦਿੰਦੇ ਨੇ, ਜਿਵੇਂ ਦੇ ਮਰਜ਼ੀ ਕਰਵਾ ਲਓ। ਤੇ ਇੱਕ ਗੱਲ ਹੋਰ ਜੀ, ਇਹਨਾਂ ਦੇ ਪ੍ਰਾਈਸ ਬਹੁਤ ਘੱਟ ਹੁੰਦੇ ਨੇ ਤੇ ਕੁਆਲਿਟੀ ਇੱਕ ਨੰਬਰ ਹੁੰਦੀ ਹੈ।
ਤੇ ਇਹਨਾਂ ਨਾਲ ਕਨੈਕਟ ਕਿਵੇਂ ਕਰੀਏ?
ਆਈਡੀ ਮੈਂ ਨੀਚੇ ਮੈਂਸ਼ਨ ਕੀਤੀ ਹੈ, ਸਕਰੀਨ ਤੇ ਨੰਬਰ ਪਿਆ, ਤੁਸੀਂ ਜਾ ਕੇ ਇਹਨਾਂ ਨਾਲ ਗੱਲਬਾਤ ਕਰਕੇ ਘਰ ਬੈਠੇ ਆਨਲਾਈਨ ਸੂਟ ਮੰਗਵਾ ਸਕਦੇ ਹੋ।